ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਖਮਨੀ ਦੀ ਕਹਾਣੀ ਆਪਾਂ ਸੁਣਦੇ ਹਾਂ ਜੀ। ਸੁਖਮਨੀ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ ਸੀ। ਉਸ ਦਾ ਪਿਤਾ ਗੁਰਮੁਖ ਸਿੰਘ ਇੱਕ ਸਧਾਰਨ ਕਿਸਾਨ ਸੀ ਅਤੇ ਮਾਤਾ ਗੁਰਪ੍ਰੀਤ ਕੌਰ ਘਰ ਸੰਭਾਲਦੀ ਸੀ। ਸੁਖਮਨੀ ਆਪਣੇ ਤਿੰਨ ਭੈਣ ਭਰਾਵਾਂ ਵਿੱਚੋਂ ਸਭ ਤੋਂ ਛੋਟੀ ਸੀ। ਉਸ ਦਾ ਪਰਿਵਾਰ ਗੁਰੂ ਨਾਨਕ ਦੇ ਸਿਧਾਂਤਾਂ ਨੂੰ ਮੰਨਣ ਵਾਲਾ ਸੀ, ਪਰ ਧਾਰਮਿਕ ਰਸਮਾਂ ਰੀਤੀਆਂ ਨੂੰ ਜ਼ਿਆਦਾ ਤਵੱਜੋ ਨਹੀਂ ਦਿੰਦਾ ਸੀ। ਘਰ ਵਿੱਚ ਇੱਕ ਛੋਟਾ ਜਿਹਾ ਗੁਰਦੁਆਰਾ ਸੀ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸੁਸ਼ੋਭਿਤ ਸੀ, ਪਰ ਸੁਖਮਨੀ ਦੇ ਮਾਪਿਆਂ ਨੇ ਉਸ ਨੂੰ ਕਦੇ ਵੀ ਪਾਠ ਕਰਨ ਜਾਂ ਸਮਝਣ ਲਈ ਜ਼ੋਰ ਨਹੀਂ ਪਾਇਆ। ਉਹ ਆਪਣੇ ਰੋਜ਼ਾਨਾ ਦੇ ਕੰਮਾਂ ਵਿੱਚ ਰੁੱਝੇ ਰਹਿੰਦੇ ਸਨ। ਸੁਖਮਨੀ ਦੀ ਉਮਰ ਜਦੋਂ 5 ਸਾਲ ਦੀ ਸੀ ਤਾਂ ਉਸ ਨੇ ਪਹਿਲੀ ਵਾਰ ਗੁਰਦੁਆਰੇ ਵਿੱਚ ਬੈਠ ਕੇ ਆਪਣੀ ਦਾਦੀ ਨੂੰ Sukhmani Sahib ਦਾ ਪਾਠ ਕਰਦੇ ਸੁਣਿਆ। ਉਸ ਦੀ ਦਾਦੀ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹੀ ਠੰਡਕ ਸੀ, ਜੋ ਸੁਖਮਨੀ ਦੇ ਕੰਨਾਂ ਵਿੱਚ ਗੂੰਜਦੀ ਰਹੀ। ਉਸ ਨੂੰ ਸ਼ਬਦਾਂ ਦਾ ਅਰਥ ਸਮਝ ਨਹੀਂ ਸੀ, ਪਰ ਉਹ ਚੁੱਪਚਾਪ ਬੈਠੀ ਰਹੀ। ਉਸ ਦਿਨ ਤੋਂ ਬਾਅਦ ਉਹ ਅਕਸਰ ਦਾਦੀ ਨਾਲ ਗੁਰਦੁਆਰੇ ਜਾਣ ਲੱਗੀ। ਦਾਦੀ ਉਸ ਨੂੰ ਕਹਿੰਦੀ, "ਬੇਟਾ, ਇਹ ਗੁਰਬਾਣੀ ਰੱਬ ਦੀ ਆਵਾਜ਼ ਹੈ। ਜੇ ਦਿਲ ਨਾਲ ਸੁਣੇਂਗੀ ਤਾਂ ਸਭ ਕੁਝ ਸਮਝ ਆ ਜਾਵੇਗਾ।" ਸੁਖਮਨੀ ਨੂੰ ਇਹ ਗੱਲ ਅਜੇ ਤੱਕ ਪੂਰੀ ਤਰ੍ਹਾਂ ਸਮਝ ਨਹੀਂ ਸੀ ਆਈ, ਪਰ ਉਸ ਦੇ ਦਿਲ ਵਿੱਚ ਕੁਝ ਬੀਜ ਬੀਜੇ ਜਾ ਚੁੱਕੇ ਸਨ। ਸਮਾਂ ਬੀਤਦਾ ਗਿਆ। ਸੁਖਮਨੀ ਦੀ ਉਮਰ ਜਦੋਂ 14 ਸਾਲ ਦੀ ਹੋਈ ਤਾਂ ਉਸ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਮੋੜ ਆਇਆ। ਉਸ ਦੀ ਦਾਦੀ ਦਾ ਅਚਾਨਕ ਦੇਹਾਂਤ ਹੋ ਗਿਆ। ਇਹ ਸੁਖਮਨੀ ਲਈ ਇੱਕ ਝਟਕਾ ਸੀ। ਉਹ ਰਾਤਾਂ ਨੂੰ ਚੁੱਪਚਾਪ ਰੋਂਦੀ ਰਹਿੰਦੀ। ਉਸ ਨੂੰ ਲੱਗਦਾ ਸੀ ਕਿ ਉਸ ਦੀ ਜ਼ਿੰਦਗੀ ਵਿੱਚੋਂ ਸਭ ਤੋਂ ਪਿਆਰਾ ਸਾਥ ਖੁੱਸ ਗਿਆ ਹੈ। ਇੱਕ ਦਿਨ ਉਹ ਘਰ ਦੇ ਗੁਰਦੁਆਰੇ ਵਿੱਚ ਚੁੱਪਚਾਪ ਬੈਠੀ ਸੀ। ਅੱਖਾਂ ਵਿੱਚ ਹੰਝੂ ਸਨ ਅਤੇ ਦਿਲ ਵਿੱਚ ਇੱਕ ਖਾਲੀਪਨ ਸੀ। ਉਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਵੱਲ ਦੇਖਿਆ ਅਤੇ ਅਚਾਨਕ ਉਸ ਦੇ ਮੂੰਹੋਂ ਨਿਕਲਿਆ, "ਰੱਬ ਜੀ, ਮੈਨੂੰ ਮੇਰੀ ਦਾਦੀ ਵਾਪਸ ਦੇ ਦਿਓ।" ਉਹ ਖੁਦ ਹੈਰਾਨ ਸੀ ਕਿ ਉਸ ਨੇ ਗੁਰੂ ਜੀ ਨੂੰ ਰੱਬ ਕਿਉਂ ਕਿਹਾ। ਉਸ ਦਿਨ ਤੋਂ ਸੁਖਮਨੀ ਨੇ ਗੁਰਬਾਣੀ ਨਾਲ ਇੱਕ ਡੂੰਘਾ ਰਿਸ਼ਤਾ ਜੋੜ ਲਿਆ। ਉਹ ਹਰ ਰੋਜ਼ ਸਵੇਰੇ ਉੱਠ ਕੇ ਗੁਰਦੁਆਰੇ ਜਾਂਦੀ ਅਤੇ ਆਪਣੇ ਹੱਥਾਂ ਨਾਲ ਰੁਮਾਲੇ ਨੂੰ ਚੁੱਕ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੀ। ਉਸ ਨੇ ਆਪਣੇ ਆਪ ਨੂੰ ਗੁਰਬਾਣੀ ਸਿੱਖਣ ਵਿੱਚ ਲਾ ਦਿੱਤਾ।
ਸ਼ੁਰੂ ਵਿੱਚ ਉਸ ਨੂੰ ਗੁਰਮੁਖੀ ਪੜ੍ਹਨ ਵਿੱਚ ਮੁਸ਼ਕਲ ਹੋਈ, ਪਰ ਉਸ ਨੇ ਹੌਸਲਾ ਨਾ ਹਾਰਿਆ। ਉਹ ਪਿੰਡ ਦੇ ਗੁਰਦੁਆਰੇ ਦੇ ਗਿਆਨੀ ਜੀ ਕੋਲ ਜਾਂਦੀ ਅਤੇ ਉਹਨਾਂ ਤੋਂ ਸ਼ਬਦਾਂ ਦੇ ਅਰਥ ਸਮਝਦੀ। ਇੱਕ ਦਿਨ ਗਿਆਨੀ ਜੀ ਨੇ ਉਸ ਨੂੰ Sukhmani Sahib ਦਾ ਇੱਕ ਸ਼ਬਦ ਸਮਝਾਇਆ, "ਪ੍ਰਭ ਕੈ ਸਿਮਰਨੈ ਸਭ ਕਿਛ ਸੂਝੈ।" ਗਿਆਨੀ ਜੀ ਨੇ ਕਿਹਾ, "ਬੇਟਾ, ਜੇ ਤੂੰ ਰੱਬ ਨੂੰ ਯਾਦ ਕਰੇਂਗੀ ਤਾਂ ਸਭ ਰਾਹ ਸਾਫ਼ ਹੋ ਜਾਣਗੇ।" ਸੁਖਮਨੀ ਨੇ ਇਹ ਸ਼ਬਦ ਆਪਣੇ ਦਿਲ ਵਿੱਚ ਬਿਠਾ ਲਿਆ। ਉਸ ਨੂੰ ਲੱਗਣ ਲੱਗਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿਰਫ਼ ਇੱਕ ਗ੍ਰੰਥ ਨਹੀਂ, ਸਗੋਂ ਉਸ ਦਾ ਜਿਉਂਦਾ ਜਾਗਦਾ ਰੱਬ ਹੈ, ਜੋ ਉਸ ਨੂੰ ਹਰ ਪਲ ਰਾਹ ਦਿਖਾਉਂਦਾ ਹੈ। ਸੁਖਮਨੀ ਦੀ ਜ਼ਿੰਦਗੀ ਹੁਣ ਬਦਲ ਚੁੱਕੀ ਸੀ। ਉਹ ਸਕੂਲ ਜਾਂਦੀ, ਘਰ ਦੇ ਕੰਮ ਕਰਦੀ, ਪਰ ਉਸ ਦਾ ਮਨ ਹਰ ਵੇਲੇ ਗੁਰਬਾਣੀ ਵਿੱਚ ਰੁੱਝਿਆ ਰਹਿੰਦਾ। ਉਸ ਨੇ ਆਪਣੇ ਘਰ ਦੇ ਨੇੜੇ ਇੱਕ ਛੋਟੀ ਜਿਹੀ ਸੰਗਤ ਸ਼ੁਰੂ ਕੀਤੀ, ਜਿੱਥੇ ਪਿੰਡ ਦੀਆਂ ਔਰਤਾਂ ਅਤੇ ਬੱਚੇ ਇਕੱਠੇ ਹੋ ਕੇ ਪਾਠ ਕਰਦੇ। ਉਹ ਆਪਣੀ ਮਿੱਠੀ ਆਵਾਜ਼ ਵਿੱਚ ਸ਼ਬਦ ਗਾਉਂਦੀ ਅਤੇ ਸਾਰੇ ਉਸ ਨੂੰ ਸੁਣਦੇ ਹੀ ਰਹਿ ਜਾਂਦੇ। ਪਿੰਡ ਵਾਲਿਆਂ ਨੂੰ ਲੱਗਦਾ ਸੀ ਕਿ ਸੁਖਮਨੀ ਵਿੱਚ ਕੋਈ ਅਜੀਬ ਜਿਹੀ ਰੋਸ਼ਨੀ ਹੈ। ਪਰ ਜ਼ਿੰਦਗੀ ਹਮੇਸ਼ਾ ਆਸਾਨ ਨਹੀਂ ਹੁੰਦੀ। ਜਦੋਂ ਸੁਖਮਨੀ 20 ਸਾਲ ਦੀ ਹੋਈ ਤਾਂ ਉਸ ਦੇ ਪਿਤਾ ਨੂੰ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ। ਡਾਕਟਰਾਂ ਨੇ ਕਿਹਾ ਕਿ ਇਲਾਜ ਬਹੁਤ ਮਹਿੰਗਾ ਹੈ ਅਤੇ ਸ਼ਾਇਦ ਬਚਣ ਦੀ ਉਮੀਦ ਬਹੁਤ ਹੀ ਘੱਟ ਹੈ। ਪਰਿਵਾਰ ਟੁੱਟ ਗਿਆ। ਸੁਖਮਨੀ ਦੀ ਮਾਂ ਰੋਜ਼ ਰੋਂਦੀ ਅਤੇ ਭੈਣ ਭਰਾ ਡਰ ਵਿੱਚ ਸਨ। ਪਰ ਸੁਖਮਨੀ ਨੇ ਹੌਸਲਾ ਨਾ ਛੱਡਿਆ। ਉਹ ਹਰ ਰੋਜ਼ ਗੁਰਦੁਆਰੇ ਜਾਂਦੀ ਅਤੇ ਅਰਦਾਸ ਕਰਦੀ, "ਰੱਬ ਜੀ, ਮੇਰੇ ਪਿਤਾ ਨੂੰ ਬਚਾ ਲਓ, ਮੈਂ ਤੁਹਾਡੇ ਬਿਨਾਂ ਕੁਝ ਨਹੀਂ।" ਉਸ ਨੇ Sukhmani Sahib ਦਾ ਪਾਠ ਲਗਾਤਾਰ 40 ਦਿਨ ਕਰਨ ਦਾ ਸੰਕਲਪ ਲਿਆ। 40 ਦਿਨ ਬਾਅਦ ਇੱਕ ਚਮਤਕਾਰ ਵਰਗਾ ਵਾਪਰਿਆ। ਉਸ ਦੇ ਪਿਤਾ ਦੀ ਸਿਹਤ ਵਿੱਚ ਸੁਧਾਰ ਹੋਣ ਲੱਗਾ। ਡਾਕਟਰ ਵੀ ਹੈਰਾਨ ਸਨ। ਪਿੰਡ ਵਾਲੇ ਕਹਿਣ ਲੱਗੇ, "ਸੁਖਮਨੀ ਦੀ ਆਵਾਜ਼ ਵਿੱਚ ਕੋਈ ਤਾਕਤ ਹੈ।" ਪਰ ਸੁਖਮਨੀ ਨੇ ਕਿਹਾ, "ਇਹ ਮੇਰੀ ਤਾਕਤ ਨਹੀਂ, ਮੇਰੇ ਰੱਬ ਜੀ ਦੀ ਮਿਹਰ ਹੈ।" ਉਸ ਦਾ ਵਿਸ਼ਵਾਸ ਹੋਰ ਡੂੰਘਾ ਹੋ ਗਿਆ। ਸੁਖਮਨੀ ਦੀ ਉਮਰ ਜਦੋਂ 25 ਸਾਲ ਦੀ ਹੋਈ ਤਾਂ ਉਸ ਨੇ ਆਪਣੀ ਜ਼ਿੰਦਗੀ ਗੁਰਬਾਣੀ ਦੀ ਸੇਵਾ ਲਈ ਸਮਰਪਿਤ ਕਰ ਦਿੱਤੀ। ਉਹ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਗੁਰਬਾਣੀ ਦਾ ਅਰਥ ਸਮਝਾਉਂਦੀ। ਉਸ ਦੀ ਆਵਾਜ਼ ਅਤੇ ਸ਼ਰਧਾ ਨੇ ਹਜ਼ਾਰਾਂ ਲੋਕਾਂ ਦੇ ਦਿਲਾਂ ਨੂੰ ਛੂਹ ਲਿਆ। ਉਹ ਕਹਿੰਦੀ, "ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੇਰਾ ਰੱਬ ਹੈ। ਇਹ ਮੇਰੇ ਨਾਲ ਹਰ ਪਲ ਹੈ, ਮੈਨੂੰ ਰਾਹ ਦਿਖਾਉਂਦਾ ਹੈ, ਮੇਰੀ ਗਲਤੀਆਂ ਮਾਫ਼ ਕਰਦਾ ਹੈ।" ਇੱਕ ਦਿਨ ਇੱਕ ਬਜ਼ੁਰਗ ਔਰਤ ਨੇ ਉਸ ਨੂੰ ਪੁੱਛਿਆ, "ਬੇਟਾ, ਤੈਨੂੰ ਰੱਬ ਕਿਵੇਂ ਮਿਲਿਆ?" ਸੁਖਮਨੀ ਮੁਸਕਰਾਈ ਅਤੇ ਕਹਿਣ ਲੱਗੀ, "ਮੈਂ ਰੱਬ ਨੂੰ ਨਹੀਂ ਲੱਭਿਆ, ਰੱਬ ਨੇ ਮੈਨੂੰ ਲੱਭ ਲਿਆ ਹੈ। ਜਦੋਂ ਮੈਂ ਗੁਰਬਾਣੀ ਸੁਣਦੀ ਹਾਂ, ਮੈਂ ਉਸ ਨੂੰ ਮਹਿਸੂਸ ਕਰਦੀ ਹਾਂ।" ਸੁਖਮਨੀ ਦੀ ਕਹਾਣੀ ਅੱਜ ਵੀ ਜਾਰੀ ਹੈ। ਉਹ ਆਪਣੇ ਰੱਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਇੱਕ ਅਟੁੱਟ ਰਿਸ਼ਤੇ ਵਿੱਚ ਜੀਵਨ ਬਤੀਤ ਕਰ ਰਹੀ ਹੈ। ਉਸ ਦੀ ਸ਼ਰਧਾ ਅਤੇ ਪਿਆਰ ਨੇ ਸਾਬਤ ਕਰ ਦਿੱਤਾ ਕਿ ਰੱਬ ਸਾਡੇ ਤੋਂ ਵੱਖ ਨਹੀਂ, ਬਸ ਉਸ ਨੂੰ ਵੇਖਣ ਵਾਲੀ ਸਾਡੀ ਅੱਖ ਨਹੀਂ। ਰੱਬ ਸਾਡੇ ਦਿਲ ਵਿੱਚ ਵਸਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।